ਜੇ ਘੱਟ ਪੈ ਗਏ ਤਾਂ ਆਪਾਂ ਦੇ ਦਿਆਂਗੇ।
ਵਾਹਿਗੁਰੂ, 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 ਧੰਨ ਸ਼੍ਰੀ ਗੁਰੂ ਰਾਮਦਾਸ ਜੀ।
ਨਹੀਂ, ਨਹੀਂ, ਮੈਂ ਕਿਹਾ ਕੋਈ ਲੋੜ
ਸੇਵਾ ਚੱਲ ਰਹੀ ਹੈ ਜੀ। ਆਹ ਵੇਖੋ ਜੀ, ਸਰਦਾਰ ਸਾਹਿਬ ਜੀ, ਸਾਡੇ ਮਾਮਾ ਗੇਜਾ ਸਿੰਘ ਜੀ, ਸਾਡੇ ਪੱਪੂ, ਚਲੋ ਹੁਣ ਤੇ USA ਵਾਲੇ ਆਏ। ਹਾਂ। ਤੇ ਇਹਨਾਂ ਦੀ ਵੀ ਦੇਖੋ ਸੇਵਾ ਬਹੁਤ ਵਧੀਆ, ਪਰ ਇਹ ਇਹਨਾਂ ਦੀ ਅੱਖਾਂ ਉੱਖਾਂ ਨਹੀਂ ਖੁੱਲਣ ਡਈਆਂ, ਪਤਾ ਨਹੀਂ ਕੀ
ਖੁੱਲ੍ਹ ਜਾਣਗੀਆਂ, ਖੁੱਲ੍ਹ ਜਾਣਗੀਆਂ, ਹੁਣੇ ਖੁੱਲ੍ਹਣਗੀਆਂ, ਚੱਲੇ ਆ ਹੁਣ।
ਇਹ ਸਾਡੇ ਇੰਸਪੈਕਟਰ ਸਾਹਿਬ ਆ। ਆਹ ਦੇਖੋ, ਅਸੀਂ ਸਾਰੇ ਕੰਮ ਭਾਜੀ ਕਰਦੇ ਆਂ, ਵਢਾਈ, ਕਟਾਈ ਤੇ ਆਹ ਰੰਗ, ਕਿਉਂਕਿ ਸਾਨੂੰ ਚਲੋ
ਤੇ ਕਰਦੇ ਨਿਸ਼ਕਾਮ ਹੈ ਜੀ।
ਆਹ ਲਓ ਫੜੋ।
ਕਰਨੀ ਹੈ ਨਿਸ਼ਕਾਮ ਹੈ ਮਹਾਰਾਜ। ਅਸੀਂ ਕਿਸੇ ਨੂੰ ਕੰਪੈਲ ਨਹੀਂ ਕਰਨਾ, ਹੈ ਨਾ ਜੀ।
ਕਰੋ ਗੱਲ। ਆਓ ਮਾਮਾ ਜੀ।
ਗੁਰੂ ਪਿਆਰਿਓ, ਆਹ ਦੇਖੋ ਜੀ, ਆਪਣੇ ਸੇਵਾਦਾਰ ਜਿਹੜੇ ਨਿਸ਼ਕਾਮ ਸੇਵਾ ਸੁਸਾਇਟੀ ਦੇ ਹੈ, ਦੇਖੋ ਲੱਗੇ ਆ ਵੀ ਹੁਣ ਪਹਿਲਾਂ ਕਾਂਟ ਛਾਂਟ ਕੀਤੀ ਹੈ, ਹੁਣ ਆਹ ਦੇਖੋ ਰੰਗ ਰੋਗਨ ਕਰ ਰਿਹਾ ਹੈ। ਤੇ ਬਾਅਦ ਦੇ ਵਿੱਚ ਆਪਾਂ ਜਿਹੜੇ ਦਰਖਤ ਮਾੜੇ ਜਾਂ ਐਕਸੀਡੈਂਟ ਦਾ ਕਾਰਨ ਬਣ, ਉਹਨਾਂ ਤੇ ਰੇਡੀਅਮ ਆਪਾਂ ਲਾ ਦੇਣੀ ਹੈ। ਪੰਜ ਪੰਜ ਚਾਰ ਚਾਰ ਬੂਟੇ ਛੱਡ ਕੇ ਰੇਡੀਅਮ ਲਾ ਦੇਣੀ ਵੀ ਚਮਕਣ ਜਿਹੜੇ ਵੀ, ਲੋਕਾਂ ਨੂੰ ਪਤਾ ਲੱਗ ਸਕੇ ਵੀ ਕੋਈ ਅੱਗੇ ਦਰਖਤ ਹੈ ਤੇ ਐਕਸੀਡੈਂਟ ਦਾ ਕਾਰਨ ਨਾ ਬਣ ਸਕੇ। ਸੋ ਗੁਰੂ ਪਿਆਰਿਓ, ਇਹ ਬੜੀ ਵੱਡੀ ਸੇਵਾ ਹੈ ਤੇ ਮਹਾਰਾਜ ਸਭ ਨੂੰ ਬਖਸ਼ੇ ਸੱਚੇ ਪਾਤਸ਼ਾਹ, ਕਿਉਂਕਿ ਜੇ ਮਹਾਰਾਜ ਕਹਿੰਦੇ ਬਿਨ ਸੇਵਾ ਹੱਥ ਪੈਰ ਧ੍ਰਿਗ, ਹੋਰ ਨਿਹਫਲ ਕਰਨੀ। ਇਹ ਜੀਵਨ ਆਪਾਂ ਨੂੰ ਮਿਲਿਆ ਹੈ ਗੁਰੂ ਪਿਆਰਿਓ, ਤੇ ਆਪਾਂ ਨੂੰ ਸੇਵਾ ਦੇ ਲੇਖੇ ਲਾਈਏ, ਕਿਉਂ ਆਪਾਂ ਆਪਣਾ ਲੇਖਾ ਦੇਣਾ ਵਾ, ਆਪਾਂ ਆਪਣੇ ਤੌਰ ਤੇ ਕਰਨਾ ਵਾ, ਕਿਸੇ ਵਾਸਤੇ ਨਹੀਂ ਕਰਨਾ ਆਪਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂ ਗੁਰੂ ਪਿਆਰਿਓ, ਅਸੀਂ ਮੰਗਦੇ ਨਹੀਂ ਸੇਵਾ, ਜਿਹੜੇ ਕਈ ਸੇਵਾਦਾਰਾਂ ਵੱਲੋਂ ਸੇਵਾ ਵੀ ਆਈ ਹੈ।
ਖੁਸ਼ੀ ਨਾਲ ਦੇ ਗਏ ਆ।
ਤੇ ਉਹ ਖੁਸ਼ੀ ਨਾਲ ਉਹ ਕਹਿੰਦੇ ਵੀ ਆਹ ਬੋਰੇ ਜਿੱਦਾਂ ਕਲੀ ਦੇ ਲਿਆਉਣੇ ਆ, ਹੋਰ ਪੈਟਰੋਲ ਪਾਉਣਾ ਵਾ, ਉਹ ਸੇਵਾ ਦੇ ਗਏ ਆ। ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।